ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜੇ ਸਮਾਜ ਵਿੱਚ ਆਪਾਂ ਵਿਚਰੇ ਹਾਂ, ਇਹਨੂੰ ਆਮ ਬੋਲੀ 'ਚ ਆਪਾਂ ਕਹਿੰਦੇ ਦੁਨੀਆ। ਤੇ ਦੁਨੀਆ ਦਾ ਅਰਥ ਮੈਂ ਪੜ੍ਹਿਆ ਵੀ ਜਿਹਦੀਆਂ ਦੋ ਨੀਆਂ ਹੋਣ, ਬੁਰਾ ਤੇ ਭਲਾ, ਸਾਧ ਤੇ ਚੋਰ, ਦੇਵਤਾ ਤੇ ਦੈਂਤ, ਔਰਤ ਤੇ ਮਰਦ। ਇਸੇ ਪ੍ਰਕਾਰ ਅਸੀਂ ਪੜ੍ਹਦੇ ਹਾਂ, ਬਾਬੇ ਕੇ ਬਾਬਰ ਕੇ ਦੋ, ਕੀਏ ਆਪ ਪਰਮੇਸ਼ਰ ਸੋ। ਬਾਬਾ ਵੀ ਕਰਤਾਰ ਨੇ ਭੇਜਿਆ ਤੇ ਬਾਬਰ ਵੀ ਉਸ ਅੱਲਾਹ ਤਾਲਾ ਦਾ ਭੇਜਿਆ ਹੈ, ਲੇਕਿਨ ਡਿਊਟੀਆਂ ਵੱਖ-ਵੱਖ ਨੇ। ਬਾਬਰ ਦਾ ਕੰਮ ਜ਼ੁਲਮ ਕਰਨਾ ਤੇ ਬਾਬੇ ਦਾ ਕੰਮ ਜ਼ੁਲਮ ਨੂੰ ਰੋਕਣਾ ਹੈ। ਅਸੀਂ ਇਤਿਹਾਸ ਦੇ ਪੰਨਿਆਂ 'ਚ ਪੜ੍ਹਦੇ ਹਾਂ ਕਿ ਬਾਬਰ ਨੇ ਮਹਾਤਮਾ ਨੂੰ ਕੈਦ ਕੀਤਾ, ਚੱਕੀਆਂ ਦਿੱਤੀਆਂ ਤੇ ਬਾਬਾ ਨਾਨਕ ਵੀ ਉਹਨਾਂ ਵਿੱਚ ਗਿਆ ਤੇ ਕਹਿਣ ਲੱਗੇ, ਉਹ ਕਮਲਿਓ, ਬਾਬਰ ਦੀ ਚੱਕੀ ਝੋਣ ਦੀ ਬਜਾਏ ਜੇ ਤੁਸੀਂ ਖੁਦਾ ਦੀ ਚੱਕੀ ਝੋ ਤੇ ਇਹ ਚੱਕੀਆਂ ਆਪਣੇ ਆਪ ਚੱਲਣਗੀਆਂ। ਬਾਬਰ ਦੀ ਚੱਕੀ ਛੱਡ ਕੇ ਨਾ ਤੇ ਖੁਦਾ ਦੀ ਚੱਕੀ ਝੋ, ਚੱਕੀਆਂ ਆਪਣੇ ਆਪ ਚੱਲੀਆਂ ਚੱਲਣਗੀਆਂ। ਇਤਿਹਾਸ ਕਹਿੰਦਾ ਵੀ ਗੁਰੂ ਨਾਨਕ ਪਾਤਸ਼ਾਹ ਦੇ ਕਹਿਣ ਨਾਲ ਜਦੋਂ ਉਹ ਚੱਕੀਆਂ ਚੱਲੀਆਂ, ਬਾਬਰ ਗੁਰੂ ਕੇ ਚਰਨਾਂ 'ਚ ਆਇਆ ਤੇ ਕਹਿਣ ਲੱਗਾ, ਜੀ ਮੈਂ ਕੁਝ ਦੇਣਾ ਚਾਹੁੰਦਾ। ਯਾਦ ਰੱਖਿਆ ਜੇ, ਇਹ ਲਫ਼ਜ਼ ਕੌੜਾ ਤੇ ਸੱਚਾ ਹੈ। ਜਿਹੜਾ ਮਨੁੱਖਾਂ ਕੋਲੋਂ ਮੰਗਦਾ ਉਹ ਗੁਰਸਿੱਖ ਨਹੀਂ, ਮੰਗਣਾ ਗੁਰੂ ਕੋਲੋਂ। ਪਾਠ ਰੋਜ਼ ਕਰਦੇ ਪਰ ਸਾਡੀ ਪ੍ਰੈਕਟੀਕਲ ਲਾਈਫ ਨਹੀਂ। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜੇ ਦਾਤੇ ਹੋਰ ਲਿਖਣ ਤਾਂ ਮੰਨੋ, ਜਦੋਂ ਦਾਤਾ ਇੱਕ ਹੈ, ਮੇਰੇ ਤੇ ਯਕੀਨ ਕਰਿਆ ਜੇ। ਮੈਂ ਇੱਕੋ ਗੱਲ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਕਹਿਣਾ ਵੀ ਮਹਾਰਾਜ, ਜਿੰਨਾ ਚਿਰ ਪ੍ਰਾਣ ਬਖਸ਼ੇ ਮੈਂ ਤੇਰੇ ਚਰਨਾਂ ਵਿੱਚ ਸੀਸ ਝੁਕਾਉਂਦਾ ਰਵਾਂ, ਪਰ ਜੇ ਤੈਨੂੰ ਛੱਡ ਕੇ ਕਿਸੇ ਮਨੁੱਖ ਅੱਗੇ ਝੁਕਣਾ ਤੇ ਮੇਰੀ ਜਾਨ ਕੱਢ ਦੀਂ। ਹੋਵੇ ਗੁਰੂ ਕਾ ਸਿੱਖ ਮੰਗਤਿਆਂ ਦਾ ਮੰਗਤਾ ਬਣੇ। ਮੈਂ ਪਾਸੇ ਨਾ ਜਾਵਾਂ। ਗੁਰਮੁਖੋ, ਦੂਜੇ ਜਾਮੇ ਦੇ ਵਿੱਚ ਬਾਬਰ ਦਾ ਪੁੱਤ ਹਮਾਯੂ ਆਇਆ। ਅੱਜ ਕੱਲ੍ਹ ਦੇ ਲੋਕਾਂ ਨੂੰ ਖੁਸ਼ਾਮਦ ਦੀ ਬੜੀ ਬਿਮਾਰੀ ਹੈ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਨਹੀਂ ਤੇ ਇੱਕ ਨਵਾਂ ਕੰਮ ਚੱਲਿਆ ਜੇ ਵੀ ਸਿੰਘ ਸਾਹਿਬ ਆਏ ਤੇ ਜੈਕਾਰਾ ਛੱਡੋ। ਕਮਾਲ ਦੀ ਗੱਲ ਹੈ, ਸਿੰਘ ਸਾਹਿਬ ਬੰਦਾ ਨਹੀਂ, ਜੈਕਾਰਾ ਛੱਡੋ ਕੇਵਲ ਤੇ ਕੇਵਲ ਗੁਰੂ ਦਾ।
ਬੰਦਾ ਆਉਂਦਾ, ਟਕੇ ਦਾ ਬੰਦਾ ਨਹੀਂ ਤੇ ਜੈਕਾਰੇ ਛੱਡੀ ਜਾਂਦੇ, ਫਲਾਣਾ ਸਾਹਿਬ ਆਇਆ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਡਾ ਸਾਹਿਬ ਕੇਵਲ ਤੇ ਕੇਵਲ ਇੱਕ ਹੈ। ਇਸ ਕਰਕੇ ਮੇਰੀ ਬਾਕੀ ਕਥਾ ਭਾਵੇਂ ਭੁੱਲ ਜਾਓ, ਪਰ ਮੇਰੀ ਇੰਨੀ ਗੱਲ ਚੇਤੇ ਰੱਖਿਆ ਜੇ, ਬੰਦਿਆਂ ਦੇ ਆਉਣ ਤੇ ਜੈਕਾਰੇ ਨਾ ਛੱਡਿਆ ਕਰੋ, ਜੈਕਾਰਾ ਛੱਡਿਆ ਕਰੋ ਕੇਵਲ ਤੇ ਕੇਵਲ ਗੁਰੂ ਦਾ। ਜੈਕਾਰਾ ਛੱਡਿਆ ਕਰੋ ਕੇਵਲ ਤੇ ਕੇਵਲ ਸ਼ਹੀਦਾਂ ਦਾ, ਜਿਨ੍ਹਾਂ ਕੁਰਬਾਨੀਆਂ ਦਿੱਤੀਆਂ। ਹਮਾਯੂ ਆਇਆ, ਮਨੁੱਖਾਂ ਨੂੰ ਖੁਸ਼ਾਮਦ ਦੀ ਬੜੀ ਭੈੜੀ ਆਦਤ ਹੁੰਦੀ ਹੈ, ਖੁਸ਼ਾਮਦ ਜਿਹਨੂੰ ਆਪਾਂ ਕਹਿੰਦੇ welcome ਕਰੋ ਉਹਨਾਂ ਦਾ। ਲੇਕਿਨ ਯਾਦ ਰੱਖਿਆ ਜੇ, ਧਾਰਮਿਕ ਬੰਦੇ ਦੀ ਪਛਾਣ ਹੈ ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਪਾਕ ਸੁਆਮੀ, ਪਰਵਾਹ ਨਹੀਂ ਕਿਸੇ ਕੇਰੀ ਬਾਹਰ ਸੱਚੇ ਨਾਏ। ਪਰਵਾਹ ਕੇਵਲ ਤੇ ਕੇਵਲ ਗੁਰੂ ਦੀ ਕਰੋ। ਕਿਉਂ? ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ਾਂਦਾ। ਗੁਰਦੁਆਰਾ ਮੱਲ ਖਾੜਾ, ਜੇ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਮੁਤਾਬਕ ਨਿੱਕੀ ਜਿਹੀ ਬੇਨਤੀ ਕਰਾਂ, ਅਸੀਂ ਇਤਿਹਾਸ ਦੇ ਪੰਨਿਆਂ 'ਚ ਪੜ੍ਹਦੇ ਹਾਂ ਖਡੂਰ ਸਾਹਿਬ, ਹਜੂਰ ਸਾਹਿਬ, ਹਜੂਰ ਸਾਹਿਬ, ਖਡੂਰ ਸਾਹਿਬ। ਮੈਂ ਹਜੂਰ ਸਾਹਿਬ ਨੂੰ ਕੰਡੈਮ ਨਹੀਂ ਕਰਨ ਲੱਗਾ, ਪਤਾ ਇਹਦਾ ਗਲਤ ਅਰਥ ਕਰ ਲੈਣਾ। ਲੋਕੀ ਚੇਚੇ ਤੌਰ ਤੇ ਹਜੂਰ ਸਾਹਿਬ ਜਾਂਦੇ ਨੇ, ਲੇਕਿਨ ਮੇਰਾ ਮਨ ਕਰਦਾ ਤੇ ਮੈਂ ਖਡੂਰ ਸਾਹਿਬ ਮੱਥਾ ਟੇਕ ਕੇ ਸੰਤੁਸ਼ਟ ਹੋ ਕੇ ਆ ਜਾਂਦਾ। ਮੈਂ ਹਜੂਰ ਸਾਹਿਬ ਹੀ ਗਿਆ ਚਾਰ ਵਾਰਾਂ, ਇਹ ਨਹੀਂ ਵੀ ਮੈਂ ਹਜੂਰ ਸਾਹਿਬ ਜਾਣ ਦੇ ਹੱਕ 'ਚ ਨਹੀਂ, ਲੇਕਿਨ ਹਜੂਰ ਸਾਹਿਬ, ਖਡੂਰ ਸਾਹਿਬ, ਖਡੂਰ ਸਾਹਿਬ ਉਹ ਜਗ੍ਹਾ ਹੈ ਜਿੱਥੇ ਨੌ ਗੁਰੂ ਸਾਹਿਬਾਂ ਨੇ ਚਰਨ ਪਾਏ ਹਨ। ਆਇਆ ਜਿਹੜਾ ਗੁਰਦੁਆਰਾ ਮੱਲ ਖਾੜਾ ਨਾ, ਪਾਤਸ਼ਾਹ ਬੱਚਿਆਂ ਦੀਆਂ ਕੁਸ਼ਤੀਆਂ ਕਰਾ ਰਹੇ ਸਨ, ਤਲਵਾਰ ਕੱਢ ਲਈ ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ, ਉੱਥੋਂ ਤਾਂ ਨੱਸ ਕੇ ਆਇਆ ਸ਼ੇਰ ਸ਼ਾਹ ਸੂਰੀ ਦੇ ਕੋਲੋਂ ਤੇ ਫਕੀਰਾਂ ਤੇ ਤਲਵਾਰਾਂ ਕੱਢਦਾ। ਕਹਿਣ ਲੱਗਾ ਜੀ ਮੈਂ ਭੁੱਲ ਗਿਆ। ਕਹਿਣ ਲੱਗੇ ਬਸ ਭਲਾ ਹੋ ਜਾਏਗਾ, ਕਿਉਂਕਿ ਆਪਾਂ ਭੁੱਲ ਮੰਨਦੇ ਹੀ ਨਹੀਂ। ਸਮਾਂ ਆਪਣੀ ਚਾਲ ਚੱਲਿਆ। ਗੁਰਮੁਖੋ, ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਚਾਰ ਜੰਗਾਂ ਜਿੱਤ ਹੋਈਆਂ, ਚਾਰਵੇਂ ਸਤਿਗੁਰੂ ਪਾਤਸ਼ਾਹ ਮਹਾਰਾਜ ਜਿੱਤੇ ਔਰ ਸਮੇਂ ਦੇ ਮੁਤਾਬਕ ਉਹਨਾਂ ਨੇ ਆਪਣਾ ਅਸਥਾਨ ਕੀਰਤਪੁਰ ਸਾਹਿਬ ਬਣਾ ਲਿਆ। ਇਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੇ। ਔਰ ਗੁਰਮੁਖੋ, ਹਿੰਦੁਸਤਾਨ ਦਾ ਬਾਦਸ਼ਾਹ, ਉਹਦਾ ਇੱਕ ਨਿਸ਼ਾਨਾ ਹੈ ਦਾਰੋ ਉਲ ਹਰਬ ਨੂੰ ਦਾਰੋ ਉਲ ਇਸਲਾਮ ਵਿੱਚ ਤਬਦੀਲ ਕਰਨਾ। ਭਾਵ ਸਾਰੇ ਦੇ ਸਾਰੇ ਅਜ਼ਾਨ ਹੋਵੇ, ਲੋਕੀ ਬਾਂਗਾਂ ਦੇਣ, ਨਮਾਜ਼ਾਂ ਪੜ੍ਹਨ, ਲੇਕਿਨ ਖੁਦਾ ਨੂੰ ਮਨਜ਼ੂਰ ਨਹੀਂ। ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਕੀਤਾ ਦੋਹਾਂ ਦਾ ਇੱਕ ਤੋਂ ਲੋੜਨਾ, ਕਰਨੇ ਦੋਹਾਂ ਦੇ ਤਿੰਨ ਭਗਵਾਨ ਸ਼ਾਹ।
ਜਦੋਂ ਗੱਲਬਾਤ ਹੋਈ ਨਾ ਔਰੰਗਜ਼ੇਬ ਨਾਲ, ਕਹਿੰਦੇ ਔਰੰਗਜ਼ੇਬ ਤੂੰ ਦੋ ਤੋਂ ਤੇ ਇੱਕ ਕਰਨਾ ਚਾਹੁੰਦਾ, ਹਿੰਦੂ ਤੇ ਮੁਸਲਮਾਨਾਂ ਨੂੰ ਇਕੱਠੇ ਕਰਨਾ ਚਾਹੁੰਦਾ, ਕੀਤਾ ਦੋਹਾਂ ਦਾ ਇੱਕ ਤੂੰ ਲੋੜਨਾ ਹੈ, ਕਰਨੇ ਦੋਹਾਂ ਦੇ ਤਿੰਨ ਭਗਵਾਨ ਸ਼ਾਹ, ਲੇਕਿਨ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਹੈ, ਉਹਨੇ ਦੋ ਨਾਲ ਤਿੰਨ ਕਰਨੇ, ਤੀਜਾ ਖਾਲਸਾ ਪੰਥ ਆਏਗਾ। ਔਰ ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਤੇ ਸਬਾਇਮਾਨ ਹੋਏ। ਦਿੱਲੀ ਤੇ ਪਹਾੜੀਆਂ ਨੂੰ ਗੁਰੂ ਘਰ ਰੜਕਦਾ ਹੈ। ਇਹ ਤੁਸੀਂ ਮੰਨੋ ਜਾਂ ਨਾ ਮੰਨੋ, ਦਿੱਲੀ ਨੂੰ ਅੱਜ ਵੀ ਗੁਰੂ ਪੰਥ ਰੜਕਦਾ ਜੇ, ਤੁਸੀਂ ਮੰਨੋ ਜਾਂ ਨਾ ਮੰਨੋ। ਕਿਸਾਨ ਮੋਰਚਾ ਲੱਗਾ ਹੈ, ਹਿੰਦੁਸਤਾਨ ਦੇ ਤਮਾਮ ਕਿਸਾਨ ਦਿੱਲੀ ਜਾ ਸਕਦੇ ਨੇ, ਲੇਕਿਨ ਦਾੜ੍ਹੀ ਤੇ ਪੱਗ ਵਾਲਾ ਨਹੀਂ ਜਾ ਸਕਦਾ, ਉਹਦੇ ਰਸਤੇ 'ਚ ਕਿੱਲ ਗੱਡੇ ਗਏ। ਕਿਉਂਕਿ ਦਿੱਲੀ ਨੂੰ ਜਿਵੇਂ ਆਪਾਂ ਕਹਿੰਦੇ ਨਾ ਮੈਨੂੰ ਅਲਰਜੀ ਹੈ, ਦਿੱਲੀ ਨੂੰ ਦਾੜ੍ਹੀ ਤੇ ਪੱਗ ਨਾਲ ਅਲਰਜੀ ਜੇ ਭਰਾਓ। ਆਪਾਂ ਕਹਿੰਦੇ ਮੈਨੂੰ ਠੰਡ ਨਾਲ ਅਲਰਜੀ ਹੈ, ਮੈਨੂੰ ਰੂੰ ਨਾਲ ਅਲਰਜੀ, ਮੈਨੂੰ ਮਿੱਟੀ ਨਾਲ ਅਲਰਜੀ ਹੈ, ਦਿੱਲੀ ਨੂੰ ਪੱਗ ਤੇ ਦਾੜ੍ਹੀ ਨਾਲ ਅਲਰਜੀ ਜੇ। ਮੈਂ ਇਤਿਹਾਸ ਵਿੱਚ ਪੜ੍ਹਿਆ ਕਿ ਜਿਹੜਾ ਪੱਗ ਬੰਨ੍ਹੇਗਾ, ਜਿਹੜਾ ਘੋੜੇ ਤੇ ਚੜ੍ਹੇਗਾ, ਜਿਹੜਾ ਸ਼ਾਸਤਰ ਪਹਿਨੇਗਾ, ਮੈਨੂੰ ਮਨਜ਼ੂਰ ਨਹੀਂ। ਲੇਕਿਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਅਕਾਲ ਤਖਤ ਬਣਾਇਆ, ਤੂੰ ਕਹਿੰਦਾ ਸ਼ਾਸਤਰ ਨਹੀਂ ਪਾਉਣੇ, ਮੈਂ ਦੋ ਪਾਉਣ ਲੱਗਾ ਈ। ਰਾਜੇ ਨੇ ਬੇਨਤੀ ਕੀਤੀ ਭੰਗਾਣੀ ਵਾਲੇ ਨੇ, ਪਾਤਸ਼ਾਹ ਇੱਥੇ ਆ ਜਾਓ। ਇਹ ਗੁਰੂ ਘਰ ਦਾ ਸ਼ਰਧਾਲੂ ਸੀ। ਹਮਲਾ ਹੋਇਆ। ਮੈਂ ਇੱਕ ਸਟੇਜ ਤੋਂ ਆਮ ਬੋਲਦਾ, ਕਿਸੇ ਕੌਮ ਵਿੱਚ ਸਾਰੇ ਮਾੜੇ ਨਹੀਂ ਤੇ ਕਿਸੇ ਕੌਮ ਵਿੱਚ ਸਾਰੇ ਚੰਗੇ ਨਹੀਂ। ਆਪਾਂ ਕੌਮਾਂ ਨੂੰ ਨਾ ਭੰਡਿਆ ਕਰੀਏ। ਹਰ ਕੌਮ ਵਿੱਚ ਚੰਗੇ ਨੇ, ਹਰ ਕੌਮ ਵਿੱਚ ਮਾੜੇ ਨੇ। ਚੁਰਾਸੀ ਤੋਂ ਬਾਅਦ ਜਿੰਨੇ ਪੁਲਿਸ ਵਾਲਿਆਂ ਨੇ ਦਾੜ੍ਹੀ ਤੇ ਕੇਸਾਂ ਵਾਲੇ ਨੇ ਸਾਨੂੰ ਮਾਰਿਆ, ਇੰਨੇ ਦੂਜੇ ਨਹੀਂ ਸਨ। ਕੇ ਪੀ ਐਸ ਗਿੱਲ ਜਿਹੜਾ ਸੀ ਨਾ, ਮੈਂ ਸਮਝਦਾ ਸੂਬੇ ਸਰਹੰਦ ਨਾਲੋਂ ਮਾੜਾ ਸੀ, ਜਿਹੜਾ ਉਹਨੂੰ ਸੂਬਾ ਝਟਕਾਇਆ ਭਾਈ ਸਾਹਿਬ ਨੇ। ਮੈਂ ਧੰਨਵਾਦ ਕਰਦਾ ਉਸ ਗੁਰੂ ਕੇ ਲਾਲ ਦਾ। ਮੇਰੇ ਲਾਗੇ ਪਿੰਡ ਦੇ ਮਨਾਵਾ ਪਿੰਡ, ਮੇਰੇ ਅੰਦਰ ਦਰਦ ਹੈ। ਭਾਈ ਲੱਖੂ ਦਾ ਪਿੰਡ ਮੇਰੇ ਪਿੰਡ ਤੋਂ ਤਿੰਨ ਮੀਲ ਹੈ। ਬੀਬੀ ਦੇ ਦੋ ਪੁੱਤ ਮਾਰੇ ਇਹਨੇ ਸੂਬੇ ਨੇ। ਤੀਜਾ ਪੁੱਤ ਵਿਚਾਰਾ ਸਕੂਲੋਂ ਪੜ੍ਹ ਕੇ ਆਇਆ, ਉਹਦੇ ਕੋਲ ਬੈਗ ਹੈ, ਚੌਦਾਂ ਸਾਲ ਦਾ। ਮਾਵਾਂ ਨੂੰ ਪੁੱਤ ਪਿਆਰੇ ਹੁੰਦੇ ਨੇ, ਕਹਿੰਦੀ ਸੂਬਿਆ ਤੂੰ ਦੋ ਲੈ ਲਏ ਨੇ, ਰੱਬ ਦਾ ਵਾਸਤਾ ਹੀ ਏ, ਇਹ ਮੇਰਾ ਪੁੱਤ ਖੋਵੀਂ ਨਾ। ਔਰ ਉਹਦੇ ਕੋਲ ਖੋਹ ਕੇ ਇਹਨੇ ਕਤਲ ਕੀਤਾ। ਮਨਾਵੇਂ ਪਿੰਡ ਜਾ ਕੇ ਤੁਸੀਂ ਤਸਦੀਕ ਕਰ ਸਕਦੇ ਹੋ। ਰੱਬ ਹੈ, ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਗੁਰਮੁਖੋ, ਦਿੱਲੀ ਸਰਕਾਰ ਵਾਲਿਆਂ ਨੇ ਪੰਜ ਸੌ ਪਠਾਨ ਨੌਕਰੀ ਤੋਂ ਕੱਢ ਦਿੱਤਾ। ਪੀਰ ਬੁੱਧੂ ਸ਼ਾਹ ਉਹ ਦੋ ਪੱਖਾਂ ਤੋਂ ਬੜਾ ਅਮੀਰ ਸੀ। ਦੋ ਪੱਖ ਨੇ, ਇੱਕ ਧਾਰਮਿਕ, ਇੱਕ ਸੰਸਾਰਿਕ, ਇੱਕ ਮਾਇਕ, ਇੱਕ ਅਧਿਆਤਮਿਕ।
ਪਠਾਣ ਆਏ, ਕਹਿਣ ਲੱਗੇ, ਪੀਰ ਜੀ ਕਰੋ ਕਿਰਪਾ, ਸਾਨੂੰ ਹੋਰ ਧੰਦਾ ਕੋਈ ਨਹੀਂ ਆਉਂਦਾ, ਅਸੀਂ ਜੰਗ ਯੁੱਧ ਕਰਕੇ ਤੇ ਆਪਣੀ ਪੇਟ ਪੂਰਤੀ ਪਰਦੇ, ਕਿਸੇ ਕੋਲ ਸਾਨੂੰ ਭਰਤੀ ਕਰਾ ਦਿਓ। ਤੇ ਬਾਬਾ ਬਦਰਦੀਨ ਉਰ ਪੀਰ ਬੁੱਧੂ ਸ਼ਾਹ ਕਹਿਣ ਲੱਗਾ, ਤਗੜੇ ਕੋਲ ਕਰਾਵਾਂਗਾ ਤਾਂ ਹੀ ਗੱਲ ਹੈ ਨਾ, ਤੇ ਮੇਰੀ ਨਿਗਾਹ ਵਿੱਚ ਗੁਰੂ ਗੋਬਿੰਦ ਸਿੰਘ ਤੋਂ ਕੋਈ ਤਗੜਾ ਨਹੀਂ। ਇਹ ਬਦਰਦੀਨ ਦੀ ਸੋਚ ਹੈ। ਅੱਜ ਵੀਰਵਾਰ ਸ਼ਾਇਦ ਤੇ ਲੋਕੀ ਕਬਰਾਂ ਤੇ ਬੈਠੇ ਮਹਾਰਾਜ ਵੇਖੇ ਨੇ ਕਬਰਾਂ ਤੇ, ਕਬਰਾਂ ਵਾਲਿਆਂ ਦੇ ਨੇਚਾ ਗੁਰੂ ਘਰ ਤੇ, ਅੱਜ ਦਾੜੀਆਂ ਤੇ ਪੱਗਾਂ ਵਾਲੇ ਕਬਰਾਂ ਤੇ ਜਾ ਕੇ ਮੱਥਾ ਟੇਕਦੇ ਨੇ। ਲਾਹਨਤ ਇਹੋ ਜਿਹੇ ਜੀਵਨ ਨੂੰ। ਪਿਆਰਿਓ, ਪੰਜ ਪਠਾਣਾਂ ਨੂੰ ਨਾਲ ਲੈ ਕੇ ਗਿਆ, ਪਹਾੜੀਆਂ ਨੇ ਹਮਲਾ ਕੀਤਾ, ਗਦਾਰ ਭੱਜ ਗਏ, ਲੇਕਿਨ ਇਹ ਕਾਲੇ ਖਾਂ ਸੀ, ਕਹਿਣ ਲੱਗਾ ਮੈਂ ਗੁਰੂ ਕਾ ਨਿਮਕ ਖਾਧਾ, ਮੈਂ ਨਹੀਂ ਤੇ ਜਾਣਾ। ਔਰ ਜਦੋਂ ਪੀਰ ਜੀ ਨੂੰ ਪਤਾ ਚੱਲਿਆ, ਉਹਨੇ ਮਨ ਵਿੱਚ ਬੜਾ ਮਹਿਸੂਸ ਕੀਤਾ, ਆਪਣੇ ਸਹੁਰਿਆਂ ਨੂੰ, ਆਪਣੇ ਪੁੱਤਰਾਂ ਤੇ ਭਰਾਵਾਂ ਨੂੰ ਨਾਲ ਲੈ ਕੇ ਗੁਰੂ ਪਾਤਸ਼ਾਹ ਮਹਾਰਾਜ ਜੰਗ ਵਿੱਚ ਸ਼ਾਮਲ ਹੋਇਆ। ਦੋ ਪੁੱਤ ਸ਼ਹੀਦ ਹੋਏ, ਸਗਾ ਭਰਾ ਸ਼ਹੀਦ ਹੋਇਆ ਔਰ ਗੁਰਮੁਖੋ ਸਾਲਾ ਸ਼ਹੀਦ ਹੋਇਆ, ਪੰਜ ਸੌ ਮੁਰੀਦ ਸ਼ਹੀਦ ਹੋਇਆ। ਤੇ ਬਾਜਾਂ ਵਾਲਾ ਕਹਿਣ ਲੱਗਾ, ਜੋ ਮੰਗਣਾ ਹੀ ਮੰਗ, ਤੇ ਆਪਾਂ ਮੰਗਦੇ ਆ ਮੁਹਾਲੀ ਕੋਠੀ ਲਈ ਥਾਂ। ਮੈਂ ਬੜਾ ਤਵਾ ਲਾਉਣਾ ਮੁਹਾਲੀ ਦਾ, ਬੜੇ ਮੁਹਾਲੀ ਕੋਠੀਆਂ ਪਾਉਣਗੇ, ਕੋਠੀ ਪਾਉਣੀ ਤੇ ਕਿਤੇ ਗੁਰੂ ਕੇ ਚਰਨਾਂ 'ਚ ਪਾਇਆ ਕਰੋ। ਕਹਿਣ ਲੱਗੇ ਜੋ ਮੰਗਣਾ ਹੀ ਮੰਗ, ਸਦਕੇ ਗੁਰੂ ਦੇ ਤੇ ਸਦਕੇ ਪੀਰਾ ਤੇਰੇ ਵੀ। ਲਿਖਿਆ ਵੀ ਪਾਤਸ਼ਾਹ ਕੇਸਾਂ 'ਚ ਕੰਘਾ ਕਰ ਰਹੇ ਸਨ ਤੇ ਕਹਿੰਦੇ ਜੇ ਤਰੁੱਠਾ ਹੈ ਨਾ ਤੇ ਮੈਨੂੰ ਸਣੇ ਕੇਸਾਂ ਦੇ ਕੰਘਾ ਦੇ ਦੇ, ਤੇਰੇ ਕੇਸਾਂ 'ਚੋਂ ਮੈਨੂੰ ਦੀਦਾਰ ਹੋਇਆ ਕਰਨਗੇ। ਮੁਸਲਮਾਨਾਂ ਨੂੰ ਕੇਸਾਂ 'ਚੋਂ ਦੀਦਾਰ ਹੁੰਦੇ ਨੇ ਤੇ ਮੇਰੀਆਂ ਬੀਬੀਆਂ ਭੈਣਾਂ ਨਾਰਾਜ਼ ਨਾ ਹੋਣ, ਇਹਨਾਂ ਪਰਸ ਰੱਖਿਆ ਹੁੰਦਾ ਤੇ ਨਾਲ ਇੱਕ ਮੋਚਨ ਰੱਖਿਆ ਹੁੰਦਾ ਵੀ ਮੇਰੀ ਬਿਊਟੀ ਖਰਾਬ ਨਾ, ਭਰੋਟੇ ਪੁੰਨਣ ਲੱਗ ਪਈ ਭਰੋਟੇ। ਮੈਂ ਸੌਣ ਲਈ ਨਹੀਂ ਕਹਿ ਰਿਹਾ, ਮੈਨੂੰ ਪੀੜ ਹੁੰਦੀ ਹੈ। ਮੈਂ ਭਾਈ ਤਾਰੂ ਸਿੰਘ ਦੇ ਪਿੰਡ ਦਾ ਹਾਂ, ਮੇਰੇ ਤੋਂ ਭਾਈ ਤਾਰੂ ਸਿੰਘ ਦਾ ਪਿੰਡ ਤੇਰਾਂ ਮੀਲ ਹੈ। ਉਹਦੀ ਮਾਂ ਨੇ ਆਖਿਆ ਸੀ ਮੇਰੇ ਪੁੱਤ ਸ਼ਹੀਦ ਭਾਵੇਂ ਹੋ ਜਾਏ ਪਰ ਮੇਰੇ ਗੁਰੂ ਗੋਬਿੰਦ ਸਿੰਘ ਮੇਰੇ ਪੁੱਤ ਦੇ ਕੇਸ ਨਾ ਕੱਟੇ ਜਾਣ। ਖੋਪੜੀ ਲਹਿ ਗਈ, ਕੇਸ ਨਹੀਂ ਕੱਟੇ ਗਏ ਕਿਉਂਕਿ ਉਹਦੀ ਮਾਂ ਦੀ ਕਮਾਈ ਸੀ। ਤੇ ਜਿਹੜੀ ਮਾਂ ਭਰਵੱਟੇ ਮੁੰਨਦੀ ਹੈ, ਉਸ ਭਰਵੱਟੇ ਮੁੰਨਣ ਵਾਲੀ ਮਾਂ ਦੀ ਕੁੱਖ ਤੋਂ ਅਕਾਲੀ ਫੂਲਾ ਸਿੰਘ ਵਰਗਾ ਸਿੰਘ ਪੈਦਾ ਨਹੀਂ ਹੋਣਾ। ਮੇਰਾ ਟੌਪਿਕ ਨਹੀਂ ਕਿ ਮੈਂ ਮਾਂ ਬਾਰੇ ਕਥਾ ਕਰਾਂ।
ਜਿੰਨੇ ਮਹਾਂਪੁਰਸ਼ ਉਹਨਾਂ ਦਾ ਜੀਵਨ ਪੜ੍ਹੋ, ਇਹਦੇ ਤੋਂ ਵੱਡੀ ਕੋਈ ਮਿਸਾਲ ਨਹੀਂ। ਅਸੀਂ ਗੁਰੂ ਅਰਜਨ ਦੇਵ ਨੂੰ ਰੱਬ ਮੰਨਦੇ ਹਾਂ, ਉਹ ਵੀ ਕਹਿੰਦੇ ਮੇਰੀ ਮਾਂ ਭਾਨੀ ਦੀ ਅਸੀਸ ਕਰਕੇ ਮੈਂ ਇੱਥੋਂ ਤੱਕ ਪਹੁੰਚਿਆ ਜੇ। ਬਾਣੀ ਵਿੱਚੋਂ ਪੜ੍ਹੋ ਆਸਾ ਰਾਗ, ਕਹਿੰਦੇ ਨੇ ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਮਾਂ ਦੀ ਅਸੀਸ ਵਿੱਚ ਇੰਨੀ ਤਾਕਤ ਹੈ, ਉਹਦਾ ਪੁੱਤ ਸਾਡਾ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬੈਠ ਕੇ ਵੀ ਕਹਿੰਦਾ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਗੁਰਦੇਵ ਕਹਿਣ ਲੱਗੇ ਕੀ ਕਰੇਗਾ? ਕਹਿੰਦਾ ਇਹਨਾਂ ਕੇਸਾਂ ਚੋਂ ਤੇਰੇ ਦੀਦਾਰ ਕਰਿਆ ਕਰਾਂਗਾ। ਔਰ ਇਹ ਨਹੀਂ ਵੀ ਆਪਾਂ ਤਾਂ ਕੇਸ ਲਾਹ ਕਰਕੇ ਸੁੱਟ ਦੇਣੇ ਨਾ ਪਾਸੇ, ਉਹਨੇ ਡੱਬੇ 'ਚ ਪਾ ਕਰਕੇ ਕੰਧ ਪਾੜ ਕਰਕੇ ਉੱਪਰ ਪਰਦੇ ਨਾਲ ਢੱਕਿਆ। ਪਤਾ ਨਹੀਂ ਕੀ ਹਾਲਾਤ ਬਣਨੇ, ਪਰ ਗੁਰੂ ਕੇ ਕੇਸਾਂ ਦਾ ਅਪਮਾਨ ਨਾ ਹੋਵੇ। ਆਪਣੀ ਜਾਨ ਦੇ ਨਾਲੋਂ ਉਹਨੇ ਆਪਣੇ ਗੁਰੂ ਦੇ ਕੇਸਾਂ ਨੂੰ ਪ੍ਰੈਫਰੈਂਸ ਦਿੱਤੀ। ਔਰ ਗੁਰਮੁਖੋ ਉਹ ਗੁਰੂ ਦਾ ਪਿਆਰਾ, ਤੁਰਕਾਂ ਨੇ ਉਹਦੇ ਬੰਦ-ਬੰਦ ਕੱਟ ਕੇ, ਆਪਾਂ ਬਾਬੇ ਮਨੀ ਸਿੰਘ ਦੀ ਗੱਲ ਕਰਦੇ ਆ ਨਾ, ਭਾਈ ਮਨੀ ਸਿੰਘ ਦੇ ਬੰਦ-ਬੰਦ ਕੱਟੇ ਗਏ, ਲੇਕਿਨ ਦੋ ਗੁਰਸਿੱਖ ਭਾਈ ਸੂਰਤ ਸਿੰਘ ਸੂਰੀ ਤੇ ਮੇਰੇ ਪਿੰਡਾਂ ਦਾ ਲੱਛੀ ਦਾ ਮੱਦਰ ਪਿੰਡ ਦਾ ਆ, ਉਹਨਾਂ ਅਦਬ ਨਾਲ ਸੰਸਕਾਰ ਕੀਤਾ ਸੀ। ਲੇਕਿਨ ਪੀਰ ਬੁੱਧੂ ਸ਼ਾਹ ਦੇ ਉਸਮਾਨ ਖਾਨ ਨੇ ਟੋਟੇ ਟੋਟੇ ਕਰਕੇ ਖਿਲਾਰੇ, ਔਰ ਬਾਬਾ ਬੰਦਾ ਸਿੰਘ ਬਹਾਦਰ ਨੇ ਸਭ ਤੋਂ ਪਹਿਲਾਂ ਉਹਦਾ ਬਦਲਾ ਲਿਆ ਸੀ।